ਬਾਬਾ ਜੀ, ਅੱਜ ਜਨਮ ਦਿਨ ਹੈ ਗੁੱਗਾ ਮਾੜੀ ਜੀ ਦਾ, ਇਤਿਹਾਸ ਬਾਰੇ ਥੋੜਾ ਜਿਹਾ ਦੱਸੋ।
ਹਾਂਜੀ, ਗੁੱਗਾ ਜਾਹਰ ਪੀਰ ਜੀ ਰਾਜਸਥਾਨ ਦੇ ਵਿੱਚ ਗੁੱਗਾ ਜਾਹਰ ਪੀਰ ਜੀ ਦਾ ਸਥਾਨ ਹੈ ਜੀ, ਡਡਰੇਵਾ ਦੇ ਵਿੱਚ ਪੈਂਦਾ ਹੈ ਰਾਜਸਥਾਨ ਦੇ ਵਿੱਚ। ਤੇ ਇੱਥੇ ਆਪਾਂ ਨਿਊ ਸ਼ਿਮਲਾਪੁਰੀ ਗਲੀ ਨੰਬਰ ਦੋ ਵਿੱਚ ਗੁੱਗਾ ਜਾਹਰ ਪੀਰ ਜੀ ਦਾ ਦਰਬਾਰ ਪਿਛਲੇ ਚਾਲੀ ਸਾਲਾਂ ਤੋਂ ਅਸੀਂ ਸੇਵਾ ਕਰ ਰਹੇ ਹਾਂ ਬਾਬਾ ਜੀ ਦੀ। ਤੇ ਪਹਿਲਾਂ ਸਾਡੇ ਫਾਦਰ ਸਾਹਿਬ ਸੀਗੇ ਸਰਦਾਰ ਕਰਮ ਸਿੰਘ ਜੀ, ਤੇ ਹੁਣ ਮੈਂ ਸੇਵਾ ਕਰ ਰਿਹਾ ਜੀ। ਤੇ ਉਹਦਾ ਸਾਡਾ ਪਰਿਵਾਰ ਜਿਹੜਾ ਜੀ ਪਿਛਲੀਆਂ ਛੇ ਪੁਸ਼ਤਾਂ ਤੋਂ ਸਾਡੇ ਦਾਦੇ ਪੜਦਾਦੇ ਤੇ ਬਾਬਾ ਜੀ ਦੀ ਸੇਵਾ ਕਰ ਰਹੇ ਨੇ। ਤੇ ਅੱਜ ਮੇਲੇ ਦੇ ਵਿੱਚ ਆਈਆਂ ਸੰਗਤਾਂ ਦਾ ਬਾਬਾ ਜੀ ਦੇ ਜਨਮ ਸਥਾਨ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ
ਅੱਜ ਕਿੰਨਵਾਂ ਜਨਮ ਦਿਨ ਮਨਾ ਰਹੇ ਹੋ ਉਹਨਾਂ ਦਾ?
ਗੁੱਗਾ ਜਾਹਰ ਪੀਰ ਜੀ ਦਾ ਗਿਆਰ੍ਹਵੀਂ ਸਦੀ ਚ ਬਾਬਾ ਜੀ ਆਏ ਸੀ ਜੀ। ਉਹਨਾਂ ਨੂੰ ਤਾਂ
ਤੇ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਆਉਂਦੇ ਨੇ, ਮਨੋਕਾਮਨਾ ਪੂਰੀਆਂ
ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਕਿ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਸਾਡੇ ਗੁੱਗਾ ਜਾਹਰ ਪੀਰ ਜੀ ਦੇ ਦਰਬਾਰ ਦੇ ਵਿੱਚ ਜਿਨ੍ਹਾਂ ਨੂੰ ਕੋਈ ਚਮੜੀ ਦੇ ਰੋਗ ਹੁੰਦੇ ਨੇ, ਮਿੱਟੀ ਲੱਗ ਜਾਂਦੀ ਆ ਜਿਵੇਂ ਉਹ, ਤੇ ਹੋਰ ਵੀ ਸਕਿਨ ਦੇ ਰਿਲੇਟਡ ਕੋਈ ਬਿਮਾਰੀਆਂ ਹੁੰਦੀਆਂ ਨੇ, ਉਹ ਬਾਬਾ ਜੀ ਦੇ ਸਥਾਨ ਤੇ ਆ ਕੇ ਠੀਕ ਹੁੰਦੀਆਂ ਨੇ। ਤੇ ਬ- ਜਿਨ੍ਹਾਂ ਔਰਤਾਂ ਦੇ, ਬੀਬੀਆਂ ਦੇ ਔਲਾਦ ਨਹੀਂ।